ਕਾਮਾ ਸ਼੍ਰੀਵਾਹੇ ਗੁਰ ਸਾਹਿਬ ਜਿਓ ਸੋਰਠ ਮਹਲਾ 5 ਵਾ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਭਨਾ ਆਨੰਦ ਕਰੈ ਨਰ ਨਾਰੀ ਹਰ ਹਰ ਪ੍ਰਭ ਕਿਰਪਾਤਾਰੀ ਪਰਮੇਸ਼ਰ ਜਿਤਾ ਬਨਾ ਦੁੱਖ ਰੋਗ ਕਾ ਡੇਰਾ ਭਨਾ ਆਨੰਦ ਕਰੈ ਨਰ ਨਾਰੀ ਹਰ ਹਰ ਪ੍ਰਭ ਕਿਰਪਾਤਾਰੀ ਸੰਤੋ ਸੋ ਕਹਵਾ ਸਭ ਥਾਈ ਤਾਰ ਬ੍ਰਹਮ ਪੂਰਨ ਪਰਮੇਸ਼ਰ ਰਬ ਰਹੇ ਆ ਸਭ ਨਹੀਂ ਜਾਏ ਰਹਾ তোর ਕੀ ਬਾਣੀ ਆਏ ਤਿੰਨ ਸਗਲੀ ਚਿੰਤਾ ਮਿਟਾਏ ਧਿਆਨ ਪੁਰਖ ਮਿਹਰਵਾਨ ਅਰ ਨਾਨਕ ਸੱਚ ਵਖਾਣ ਤਰਕੀ ਬਣਿਆ ਏ ਤੈਨ ਸਗਲੀ ਚਿੰਤਾ ਮਿਟਾਏ ਧਿਆਨ ਪਰਖ ਮਿਹਰਵਾਨ ਹਰ ਨਾਨਕ ਸੱਚ ਵਖਾਣ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ